ਸੋ ਆਓ ਆਪਾਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਦੇਖਦੇ ਹਾਂ ਦੂਜਾ ਕਰੰਥੀਆਂ ਨਵੇਂ ਨੇਮ ਦੇ ਵਿੱਚ ਉਹਦਾ 12 ਨੰਬਰ ਅਧਿਆਏ ਤੇ ਉਹਦੀ 7 ਨੰਬਰ ਪੰਕਤੀ ਤੋਂ ਆਪਾਂ ਦੇਖਦੇ ਹਾਂ, 10 ਤੱਕ ਦੇਖਾਂਗੇ। ਅਤੇ ਇਸ ਲਈ ਜੋ ਮੈਂ ਪ੍ਰਕਾਸ਼ ਬਾਣੀਆਂ ਦੀ ਬਹੁਤਾਇਤ ਦੇ ਕਾਰਨ ਹੱਦੋਂ ਬਾਹਰ ਫੁੱਲ ਨਾ ਜਾਵਾਂ, ਮੇਰੇ ਸਰੀਰ ਵਿੱਚ ਇੱਕ ਕੰਡਾ ਚੋਭਿਆ ਗਿਆ, ਅਰਥਾਤ ਸ਼ੈਤਾਨ ਦਾ ਘੱਲਿਆ ਹੋਇਆ, ਭਈ ਉਹ ਮੈਨੂੰ ਹੂਰੇ ਮਾਰੇ, ਤਾਂ ਜੋ ਮੈਂ ਹੱਦੋਂ ਬਾਹਰ ਫੁੱਲ ਨਾ ਜਾਵਾਂ। ਇੱਥੇ ਪਰਮੇਸ਼ਵਰ ਦਾ ਦਾਸ ਪੌਲੁਸ ਆ, ਉਹ ਗੱਲ ਕਰਦਾ ਆ, ਕਹਿੰਦਾ ਕਿ ਉਹ ਪ੍ਰਕਾਸ਼ ਬਾਣੀਆਂ ਦੀ ਵੀ ਜਾਣਕਾਰੀ ਰੱਖਦਾ ਆ। ਜਿਹੜਾ ਪਰਮੇਸ਼ਵਰ ਦਾ ਦਾਸ ਪੌਲੁਸ ਆ, ਉਹਨੂੰ ਬਹੁਤ ਸਾਰੀਆਂ ਬੋਲੀਆਂ ਵੀ ਬੋਲਣੀਆਂ ਆਉਂਦੀਆਂ ਆ ਤੇ ਉਹਦੇ ਕੋਲੇ ਬਾਣੀ ਦਾ ਇਲਮ ਵੀ ਬੜਾ ਆ, ਉਹਨੂੰ ਗਿਆਨ ਵੀ ਬਹੁਤ ਆ, ਕਿਉਂਕਿ ਉਹ ਪਹਿਲਾਂ ਤੋਂ ਹੀ ਸ਼ਰ੍ਹਾ ਦੇ ਸਿਖਾਉਣ ਵਾਲਿਆਂ ਦੇ ਨਾਲ ਰਹਿੰਦਾ ਸੀ। ਉਹ ਬਹੁਤ ਐਜੂਕੇਟਡ ਆ, ਉਹ ਸਿੰਗਲ ਆ ਤੇ ਇਸ ਚੀਜ਼ ਦਾ ਵੀ ਉਹਦੇ ਅੰਦਰ ਇੱਕ ਘਮੰਡ ਆ ਕਿ ਮੈਂ ਪਵਿੱਤਰਤਾਈ ਦੇ ਵਿੱਚ ਆ। ਵਿਆਹਿਆ ਹੋਇਆਂ ਨਾਲੋਂ ਉਹ ਆਪਣੇ ਆਪ ਨੂੰ ਜ਼ਿਆਦਾ ਚੰਗਾ ਸਮਝਦਾ ਆ। ਤੇ ਭਵਿੱਖ ਬਾਣੀਆਂ ਵੀ ਆਉਣ ਵਾਲੇ ਸਮੇਂ ਦੀਆਂ ਪ੍ਰਕਾਸ਼ ਬਾਣੀਆਂ ਵੀ ਉਹਦੇ ਉੱਤੇ ਜ਼ਾਹਿਰ ਹੁੰਦੀਆਂ ਆ। ਪਰ ਕੀ ਕਹਿੰਦਾ, ਮੇਰੇ ਸਰੀਰ ਵਿੱਚ ਇੱਕ ਕੰਡਾ ਚੋਭਿਆ ਆ, ਇੱਕ ਕੁਛ ਉਹਦੀ ਬਾਡੀ ਦੇ ਅੰਦਰ ਕੋਈ ਤਕਲੀਫ ਆ, ਕੋਈ ਕਸ਼ਟ ਆ ਉਹਦੀ ਬਾਡੀ ਦੇ ਅੰਦਰ। ਅਰ ਕੀ ਕਹਿੰਦਾ, ਸ਼ੈਤਾਨ ਦਾ ਘੱਲਿਆ ਹੋਇਆ ਆ ਉਹ ਕੰਡਾ। ਤੁਸੀਂ ਸੋਚ ਕੇ ਦੇਖੋ ਕਿ ਉਹ ਰਾਜਿਆਂ ਦੇ ਅੱਗੇ ਜਾ ਕੇ ਵੀ ਪ੍ਰਚਾਰ ਕਰਦਾ ਆ, ਉਹ ਡਿਫਰੈਂਟ ਡਿਫਰੈਂਟ ਸਟੇਟਸ ਨੂੰ ਟਰੈਵਲ ਕਰਕੇ ਜਾਂਦਾ ਆ, ਵੱਖ-ਵੱਖ ਸੂਬਿਆਂ ਵਿੱਚ ਜਾਂਦਾ ਆ। ਔਰ ਉਹਨੂੰ ਇੰਨੀਆਂ ਕੁ ਭਾਸ਼ਾ ਆਉਂਦੀਆਂ ਆ ਵੀ ਜੇ ਜਿੱਥੇ ਜਾਂਦਾ ਉੱਥੇ ਦੀ ਭਾਸ਼ਾ ਵਿੱਚ ਜਾ ਕੇ ਪ੍ਰਚਾਰ ਕਰਦਾ ਆ। ਕਿੰਨਾ ਕੰਮ ਕਰ ਰਿਹਾ ਆ ਉਹ ਪਰਮੇਸ਼ਵਰ ਦਾ। ਤੇ ਜਦੋਂ ਉਹਦਾ ਇਨਕਾਊਂਟਰ ਹੋਇਆ ਸੀ, ਸਿੱਧਾ ਯਿਸੂ ਮਸੀਹ ਜੀ ਨਾਲ ਹੀ ਹੋਇਆ ਸੀ।
ਕਿਉਂਕਿ ਜਦੋਂ ਇੱਕ ਆਵਾਜ਼ ਆਈ ਹੈ, ਰੋਸ਼ਨੀ ਚਮਕੀ, ਤਾਂ ਪੌਲੁਸ ਨੇ ਕਿਹਾ ਕਿ ਕੌਣ ਆ? ਤਾਂ ਉਸ ਆਵਾਜ਼ ਨੇ ਕਿਹਾ, ਪੌਲੁਸ, ਤੂੰ ਮੈਨੂੰ ਕਿਉਂ ਸਤਾਉਣਾ ਆ? ਉਹਨੇ ਕਿਹਾ, ਕੌਣ ਆ? ਤਾਂ ਆਵਾਜ਼ ਆਈ, ਮੈਂ ਯਿਸੂ ਆ। ਸਿੱਧਾ ਯਿਸੂ ਮਸੀਹ ਜੀ ਦੇ ਨਾਲ ਉਹਦਾ ਇਨਕਾਊਂਟਰ ਸੀਗਾ। ਫਿਰ ਵੀ ਉਹਦੇ ਜਿਸਮ ਦੇ ਅੰਦਰ ਕੁਛ ਇਹੋ ਜਿਹਾ ਸੀ ਜਿਹੜਾ ਉਹਨੂੰ ਸਤਾਉਂਦਾ ਰਹਿੰਦਾ ਸੀ। ਖੁੱਲ੍ਹ ਕੇ ਉਸ ਚੀਜ਼ ਦਾ ਜ਼ਿਕਰ ਨਹੀਂ ਆ, ਪਰ ਉਹਨੇ ਸਾਫ਼-ਸਾਫ਼ ਦੱਸਿਆ ਕਿ ਕੁਛ ਹੈਗਾ ਆ ਉਹਦੀ ਲਾਈਫ ਵਿੱਚ ਜਿਹੜਾ ਉਹਨੂੰ ਕਸ਼ਟ ਦਿੰਦਾ ਆ, ਦੁੱਖ ਦਿੰਦਾ ਰਹਿੰਦਾ ਆ। ਪਰ ਉਹ ਕੀ ਕਹਿੰਦਾ, ਕਾਹਦੇ ਵਾਸਤੇ ਆ? ਕਿਤੇ ਕਹਿੰਦਾ ਮੈਂ ਫੁੱਲ ਨਾ ਜਾਵਾਂ, ਉਹ ਗੁਣ ਜਿਹੜੇ ਮੇਰੇ ਅੰਦਰ ਆ ਉਹਨਾਂ ਗੁਣਾਂ ਦਾ ਕਰਕੇ ਮੈਂ ਫੁੱਲ ਨਾ ਜਾਵਾਂ, ਕਿਤੇ ਘਮੰਡ ਦੇ ਨਾਲ ਮੈਂ ਪਰਮੇਸ਼ਵਰ ਤੋਂ ਦੂਰ ਨਾ ਹੋ ਜਾਵਾਂ। ਕੀ ਕਹਿੰਦਾ, ਉਹ ਮੈਨੂੰ ਹੂਰੇ ਮਾਰੇ ਤਾਂ ਜੋ ਮੈਂ ਹੱਦੋਂ ਬਾਹਰ ਫੁੱਲ ਨਾ ਜਾਵਾਂ। ਜਦੋਂ ਹੀ ਘਮੰਡ ਆਉਣ ਲੱਗਦਾ ਆ, ਉਹਨੂੰ ਉਹ ਕੰਡਾ ਚੁੱਭਦਾ ਆ ਕਿ ਆਹ ਦੇਖ ਤੇਰੇ ਵਿੱਚ ਕਮੀ ਆ, ਤੇ ਉਹਦੇ ਘਮੰਡ ਨੂੰ ਝੁਕਣਾ ਪੈਂਦਾ ਆ। ਕਈ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੀਜ਼ਾਂ ਹੁੰਦੀਆਂ ਆ, ਧਨ ਬਹੁਤ ਆ, ਜ਼ਮੀਨ ਬਹੁਤ ਆ, ਪਰ ਔਲਾਦ ਹੈ ਨਹੀਂ। ਕਿਸੇ ਦੇ ਕੋਲੇ ਦੋ ਪੁੱਤਰ ਹੋ ਸਕਦੇ ਆ, ਚਾਰ ਵੀ ਹੋ ਸਕਦੇ ਆ, ਪਰ ਆਗਿਆਕਾਰੀ ਵਿੱਚ ਨਹੀਂ ਹੋ ਸਕਦੇ। ਕਈ ਵਾਰੀ ਇਹੋ ਜਿਹੀਆਂ ਸਿਚੁਏਸ਼ਨਸ ਵੀ ਹੁੰਦੀਆਂ ਆ ਕਿ ਬਹੁਤ ਸਾਰੇ ਲੋਕ ਏਦਾਂ ਆ, ਉਹਨਾਂ ਦੇ ਕੋਲੇ ਬਹੁਤ ਸੋਹਣੀਆਂ ਨੌਕਰੀਆਂ ਆ, ਸੋਹਣਾ ਪਰਿਵਾਰ ਆ, ਪਰ ਉਹਨਾਂ ਦੇ ਜਿਸਮ ਦੇ ਅੰਦਰ ਕੋਈ ਇਹੋ ਜਿਹੀ ਬਿਮਾਰੀ ਆ ਜਿਹਦਾ ਕਰਕੇ ਉਹ ਆਪਣੀ ਲਾਈਫ ਨੂੰ ਇੰਜੋਏ ਨਹੀਂ ਕਰ ਪਾਉਂਦੇ। ਜਾਂ ਬਹੁਤ ਪੈਸਾ ਲਾ ਕੇ ਸੋਹਣਾ ਘਰ ਬਣਾਇਆ ਹੋ ਸਕਦਾ ਆ, ਰੀਝਾਂ ਲਾਈਆਂ ਹੋ ਸਕਦੀਆਂ, ਵਿੱਚ ਸੋਹਣਾ ਫਰਨੀਚਰ ਪਾਇਆ ਹੋ ਸਕਦਾ ਆ, ਪਰ ਗੁਆਂਢ ਇਹੋ ਜਿਹਾ ਆ ਕਿ ਤੁਸੀਂ ਆਪਣੀ ਮਰਜ਼ੀ ਨਾਲ ਉਸ ਘਰ ਵਿੱਚ ਹੱਸ ਬੋਲ ਵੀ ਨਹੀਂ ਸਕਦੇ। ਤੁਸੀਂ ਜਦੋਂ ਸੌਣਾ ਚਾਹੁੰਦੇ ਆ ਤੇ ਨਾਲ ਦੇ ਘਰ ਵਾਲੇ ਸ਼ਾਊਟ ਕਰਨ ਲੱਗ ਜਾਂਦੇ ਆ, ਰੌਲਾ ਪਾਉਣ ਲੱਗ ਜਾਂਦੇ ਆ। ਉਹ ਆਪਣੀ ਮਰਜ਼ੀ ਦੇ ਨਾਲ ਜੋ ਤੁਸੀਂ ਨਹੀਂ ਸੁਣਨਾ, ਉਹ ਇਹੋ ਜਿਹੀਆਂ ਚੀਜ਼ਾਂ ਪਲੇ ਕਰਨੀਆਂ ਸ਼ੁਰੂ ਕਰ ਦਿੰਦੇ, ਵਜਾਉਣ ਲੱਗ ਜਾਂਦੇ ਆ।
ਜਾਂ ਬਿਨਾਂ ਮਤਲਬ ਦੇ ਉਹ ਤੁਹਾਡੇ ਨਾਲ ਝਗੜੇ ਛੇੜਦੇ ਹੋ ਸਕਦੇ ਆ। ਘਰ ਵੀ ਹੈਗਾ ਆ, ਫਰਨੀਚਰ ਵੀ ਹੈਗਾ ਆ, ਪਰ ਸੁੱਖ ਹੈ ਨਹੀਂਗਾ। ਇਸੇ ਤਰ੍ਹਾਂ ਕੋਈ ਨੌਜਵਾਨ ਐਨ ਹੱਟਾ ਕੱਟਾ ਸਰੀਰ ਦਾ ਤਕੜਾ ਹੋ ਸਕਦਾ ਆ, ਖੂਬਸੂਰਤ ਹੋ ਸਕਦੇ ਆ ਨੌਜਵਾਨ ਭੈਣ ਭਰਾ, ਪੜ੍ਹੇ ਲਿਖੇ ਹੋ ਸਕਦੇ ਆ, ਪਰ ਡਿਪਰੈਸ਼ਨ ਦੇ ਸ਼ਿਕਾਰ ਆ। ਉਹਨਾਂ ਨੂੰ ਉਹਨਾਂ ਦੀ ਖੂਬਸੂਰਤੀ ਦਾ, ਉਹਨਾਂ ਦੀ ਐਜੂਕੇਸ਼ਨ ਦਾ, ਉਹਨਾਂ ਦੇ ਬਲ ਦਾ, ਉਹਨਾਂ ਦੇ ਟੈਲੈਂਟ ਦਾ ਕੋਈ ਅਹਿਸਾਸ ਹੀ ਨਹੀਂ ਹੋ ਰਿਹਾ। ਡਿਪਰੈਸ਼ਨ ਉਹਨਾਂ ਦੇ ਉੱਤੇ ਭਾਰੀ ਹੋ ਗਿਆ ਆ। ਇਹ ਸਭ ਕੀ ਆ? ਇਹ ਉਹੀ ਕੰਡੇ ਆ ਜਿਹੜੇ ਹਵਾ ਕੱਢਣ ਦੇ ਲਈ ਚੋਭੇ ਗਏ ਆ ਕਿ ਬਹੁਤਾ ਫੁੱਲ ਨਾ ਜਾਵੇਂ। ਜੇ ਨੌਕਰੀ ਵੀ ਹੈਗੀ ਆ, ਪੈਸਾ ਧੇਲਾ ਹੈਗਾ ਆ, ਪਰਿਵਾਰ ਵੀ ਚੰਗਾ ਆ ਤੇ ਸਰੀਰ ਵੀ ਕਾਇਮ ਹੋਵੇ, ਉਸ ਬੰਦੇ ਨੇ ਤਾਂ ਕਿਸੇ ਹੋਰ ਨੂੰ ਬੰਦਾ ਹੀ ਨਹੀਂ ਸਮਝਣਾ। ਇਸ ਲਈ ਕੁਛ ਨਾ ਕੁਛ ਇਹੋ ਜਿਹਾ ਰੱਖਿਆ ਆ ਜਿੱਥੇ ਉਹਨੂੰ ਅਹਿਸਾਸ ਹੋਵੇ ਕਿ ਮੇਰੇ ਨਾਲੋਂ ਵੀ ਬੈਸਟ ਕੋਈ ਹੋਰ ਹੈਗਾ ਆ। ਜਿਹਦੇ ਕੋਲੇ ਘਰ ਆ, ਸਾਰੇ ਸੁੱਖ ਆਰਾਮ ਦੀਆਂ ਚੀਜ਼ਾਂ ਆ ਉਹਦੇ ਕੋਲੇ, ਉਹਨੇ ਤਾਂ ਕਿਸੇ ਨੂੰ ਟਿਕਣ ਨਹੀਂ ਦੇਣਾ, ਪਰ ਉਹ ਬੇਆਰਾਮ ਰਹਿੰਦਾ ਆ, ਇਸ ਲਈ ਉਹ ਆਰਾਮ ਨੂੰ ਤਰਸਦਾ ਆ ਤੇ ਦੂਜੇ ਦੀ ਬੇਆਰਾਮੀ ਨੂੰ ਸਮਝ ਸਕਦਾ ਆ। ਹੁਣ ਸਾਡਾ ਦੇਖਣ ਦਾ ਨਜ਼ਰੀਆ ਆ, ਜਾਂ ਤਾਂ ਅਸੀਂ ਇਹਨਾਂ ਨੂੰ ਪ੍ਰੋਬਲਮ ਸਮਝ ਸਕਦੇ ਆ ਕਿ ਮੇਰੀ ਜ਼ਿੰਦਗੀ 'ਚ ਇੰਨੀ ਵੱਡੀ ਪ੍ਰੋਬਲਮ ਆ। ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਇਹਨੂੰ ਕਿੱਦਾਂ ਡੀਲ ਕਰਨਾ ਆ। ਪਰ ਜੇ ਤੁਸੀਂ ਪੌਲੁਸ ਦੇ ਵਾਂਗ ਦੇਖੋ, ਉਹ ਚੰਗੀਆਂ ਚੀਜ਼ਾਂ ਨੂੰ ਬਰਕਤਾਂ ਸਮਝ ਕੇ ਲੈ ਰਿਹਾ ਆ, ਔਰ ਜੀਵਨ ਵਿਚਲੇ ਕਸ਼ਟ ਨੂੰ ਉਹ ਪਰਮੇਸ਼ਵਰ ਦੀ ਇੱਕ ਤਾੜਨਾ ਦੇ ਵਜੋਂ ਲੈ ਰਿਹਾ ਕਿ ਉਹ ਇਸ ਲਈ ਆ ਕਿ ਮੈਂ ਘਮੰਡੀ ਨਾ ਹੋ ਜਾਵਾਂ। ਅਸੀਂ ਵੀ ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਇੱਕ ਦੋ ਚੀਜ਼ਾਂ ਆ ਜਿਹੜੀਆਂ ਡਿਸਟਰਬ ਕਰਦੀਆਂ ਆ, ਅਸੀਂ ਉਹਨਾਂ ਨੂੰ ਪਰਮੇਸ਼ਵਰ ਦੀ ਤਾੜਨਾ ਵਜੋਂ ਲੈਣਾ ਆ ਕਿ ਇਹ ਸਾਨੂੰ ਲਿਮਿਟ ਵਿੱਚ ਰੱਖਣ ਦੇ ਲਈ ਆ ਕਿ ਅਸੀਂ ਹੱਦੋਂ ਬਾਹਲੇ ਫੁੱਲ ਨਾ ਜਾਈਏ, ਅਸੀਂ ਕਿਤੇ ਦੂਜੇ ਦੇ ਉੱਤੇ ਹਾਵੀ ਹੋਣ ਵਾਲੇ ਨਾ ਹੋ ਜਾਈਏ, ਅਸੀਂ ਕਿਤੇ ਦੂਜਿਆਂ ਨੂੰ ਸਤਾਉਣ ਵਾਲੇ ਨਾ ਬਣ ਜਾਈਏ। ਇਸ ਲਈ ਇਹ ਚੀਜ਼ਾਂ ਆ।
ਔਰ ਪਰਮੇਸ਼ਵਰ ਦੇ ਅੱਗੇ ਪੌਲੁਸ ਨੇ ਪ੍ਰਾਰਥਨਾ ਵੀ ਕੀਤੀ, ਕਹਿੰਦਾ ਇਹਦੇ ਲਈ ਮੈਂ ਪ੍ਰਭੂ ਦੇ ਅੱਗੇ 3 ਵਾਰ ਬੇਨਤੀ ਕੀਤੀ। ਕਿੰਨੀ ਵਾਰੀ ਬੇਨਤੀ ਕੀਤੀ? 3 ਵਾਰ ਦਾ ਮਤਲਬ ਕਿ ਮੈਂ ਵਾਰ-ਵਾਰ ਬੇਨਤੀ ਵੀ ਕੀਤੀ ਆ ਪਰਮੇਸ਼ਵਰ ਦੇ ਅੱਗੇ। ਕੀ ਬੇਨਤੀ ਕੀਤੀ? ਭਈ ਇਹ ਮੈਥੋਂ ਦੂਰ ਹੋਵੇ। ਕਹਿੰਦਾ ਮੈਂ ਪਰਮੇਸ਼ਵਰ ਨੂੰ ਕਿਹਾ ਆ ਕਿ ਇਹ ਮੇਰੇ ਤੋਂ ਦੂਰ ਹੋ ਜਾਵੇ, ਅਤੇ ਉਸਨੇ ਮੈਨੂੰ ਆਖਿਆ ਭਈ ਮੇਰੀ ਕਿਰਪਾ ਹੀ ਤੇਰੇ ਲਈ ਬਥੇਰੀ ਹੈ। ਹਾਲੇਲੂਇਆ। ਕੀ ਕਹਿੰਦਾ, ਮੈਨੂੰ ਉੱਤਰ ਕੀ ਮਿਲਿਆ ਪਰਮੇਸ਼ਵਰ ਦੇ ਕੋਲੋਂ? ਮੇਰੀ ਕਿਰਪਾ ਹੀ ਤੇਰੇ ਲਈ ਬਥੇਰੀ ਹੈ। ਤੇ ਉਹਦੀ ਕਿਰਪਾ ਕੀ ਆ? ਅੱਜ ਆਪਾਂ ਜਿਉਂਦੇ ਆ, ਜਾਗਦੇ ਆ, ਸੁਣਦੇ ਆ, ਦੇਖਦੇ ਆ, ਬੋਲਦੇ ਆ, ਖਾਣ ਨੂੰ ਮਿਲ ਗਿਆ ਆ, ਨਿਆਣੇ ਹੈਗੇ ਆ, ਘਰ ਹੈਗਾ ਆ, ਸਿਰ ਤੇ ਛੱਤ ਹੈਗੀ ਆ, ਆਉਣ ਜਾਣ ਦਾ ਸਾਧਨ ਹੈਗਾ ਆ, ਜੇਬ 'ਚ 4 ਨੋਟ ਵੀ ਹੈਗੇ ਆ। ਇਹ ਸਭ ਕੀ ਆ? ਇਹ ਉਹਦੀ ਕਿਰਪਾ ਹੀ ਤੇ ਆ। ਹਾਲੇਲੂਇਆ। ਕਿੰਨਿਆਂ ਉੱਤੇ ਪਰਮੇਸ਼ਵਰ ਦੀ ਕਿਰਪਾ ਆ? ਉਹਦੀ ਕਿਰਪਾ ਹੀ ਬਥੇਰੀ ਆ। ਹਾਲੇਲੂਇਆ, ਹਾਲੇਲੂਇਆ। ਇਹ ਅੱਖਾਂ ਉਹਦੀਆਂ ਹੀ ਦਿੱਤੀਆਂ ਆ, ਕਿਰਪਾ ਆ ਤਾਂ ਹੀ ਕੰਮ ਕਰੀ ਜਾਂਦੀਆਂ ਆ। ਜੋ ਕੁਛ ਆਪਣੇ ਕੋਲ ਆ ਨਾ, ਇਹ ਉਹਦੀ ਕਿਰਪਾ ਆ। ਬਹੁਤ ਸਾਰੇ ਲੋਕੀ ਰਾਤੀ ਪਲੈਨਿੰਗ ਬਣਾ ਕੇ ਸੁੱਤੇ ਹੋਣੇ ਆ, ਪਰ ਵਿਚਾਰਿਆਂ ਨੂੰ ਚਾਂਸ ਨਹੀਂ ਮਿਲਿਆ ਕਿ ਉਹ ਆਪਣੀ ਯੋਜਨਾ ਦੇ ਹਿਸਾਬ ਨਾਲ ਉੱਠਦੇ। ਤੇ ਅੱਜ ਦਾ ਦਿਨ ਆਪਾਂ ਨੂੰ ਮਿਲ ਗਿਆ, ਇਹ ਕਿਰਪਾ ਨਹੀਂ ਆ ਤੇ ਹੋਰ ਕੀ ਆ? ਕੋਈ ਆਪਾਂ ਪੈਸਾ ਧੇਲਾ ਦੇ ਕੇ ਥੋੜੀ ਖਰੀਦਿਆ ਅੱਜ ਦਾ ਦਿਨ, ਤੇ ਨਾ ਇੰਨੀਆਂ ਖੂਬੀਆਂ ਹੀ ਆਪਣੇ ਵਿੱਚ। ਭਾਵੇਂ ਇਸ ਧਰਤੀ ਉੱਤੇ ਜਿੰਨੇ ਮਰਜ਼ੀ ਅਮੀਰ ਲੋਕੀ ਹੋਣ, ਪਰ ਉਹ ਜ਼ਿੰਦਗੀ ਖਰੀਦ ਨਹੀਂ ਸਕਦੇ। ਅਗਰ ਸਾਨੂੰ ਜ਼ਿੰਦਗੀ ਮਿਲੀ ਹੋਈ ਆ ਔਰ ਪ੍ਰਤੀ ਦਿਨ ਮਿਲ ਰਹੀ ਆ, ਇਹਦਾ ਮਤਲਬ ਉਹਦੀ ਕਿਰਪਾ ਸਾਡੇ ਉੱਤੇ ਬਹੁਤੀ ਆ। ਹਾਲੇਲੂਇਆ। ਇਸ ਲਈ ਕਦੇ ਵੀ ਪਰਮੇਸ਼ਵਰ ਦੇ ਨਾਲ ਨਾਰਾਜ਼ ਨਹੀਂ ਹੋਣਾ। ਬਸ ਇਹ ਚੇਤੇ ਰੱਖਣਾ ਕਿ ਪਰਮੇਸ਼ਵਰ ਦੀ ਕਿਰਪਾ ਮੇਰੇ ਉੱਤੇ ਬਥੇਰੀ ਆ। ਕਿਉਂ ਜੋ ਪਰਮੇਸ਼ਵਰ ਨੇ ਪੌਲੁਸ ਨੂੰ ਕਿਹਾ, ਕਿਉਂ ਜੋ ਮੇਰੀ ਸਮਰੱਥਾ ਨਿਰਬਲਤਾਈ ਵਿੱਚ ਪੂਰੀ ਹੁੰਦੀ ਹੈ। ਜਿਹੜੀ ਪਰਮੇਸ਼ਵਰ ਦੀ ਸਮਰੱਥਾ ਆ, ਉਹ ਨਿਰਬਲਤਾਈਆਂ ਵਿੱਚ ਪੂਰੀ ਹੁੰਦੀ ਆ। ਜਦੋਂ ਅਸੀਂ ਆਪਣੇ ਆਪ ਨੂੰ ਨੀਵਿਆਂ ਕਰਦੇ ਆ, ਉਦੋਂ ਪਰਮੇਸ਼ਵਰ ਸਾਡੇ ਜੀਵਨ ਵਿੱਚ ਉੱਚਾ ਉੱਠਦਾ ਹੋਇਆ ਨਜ਼ਰ ਆਉਂਦਾ ਆ।
ਤੇ ਜਦੋਂ ਅਸੀਂ ਜ਼ੋਰ ਮਾਰਦੇ ਰਹਿੰਦੇ ਆ, ਸਾਡੇ ਜ਼ੋਰ ਨਾਲ ਕੁਝ ਹੁੰਦਾ ਨਹੀਂ, ਫਿਰ ਸ਼ਰਮਿੰਦੇ ਹੋ ਕੇ ਬਹਿਣਾ ਪੈਂਦਾ ਆ। ਪਰ ਜਦੋਂ ਅਸੀਂ ਕਹਿੰਦੇ, ਪ੍ਰਭੂ ਮੈਂ ਨਹੀਂ ਕਰ ਸਕਦਾ, ਪਰ ਜੇ ਤੁਸੀਂ ਆਪਣਾ ਸਾਮਰਥ ਮੇਰੇ ਅੰਦਰ ਪਾ ਦਿਓ, ਆਪਣੇ ਜ਼ੋਰ ਨਾਲ ਮੈਨੂੰ ਭਰ ਦਿਓ, ਤੁਸੀਂ ਮੇਰੇ ਤੋਂ ਜੋ ਮਰਜ਼ੀ ਕਰਵਾ ਸਕਦੇ ਆ। ਤੇ ਫਿਰ ਉਹਨੇ ਦਾਊਦ ਵਾਂਗਾ ਤੁਹਾਡੇ ਹੱਥ ਵਿੱਚ ਗੋਪੀਆ ਫੜਾ ਕੇ ਹਰੇਕ ਗੋਲੀਅਤ ਤੁਹਾਡੇ ਅੱਗੋਂ ਢਹਿ ਢੇਰੀ ਕਰ ਦੇਣਾ ਆ। ਹਾਲੇਲੂਇਆ। ਫਿਰ ਉਹਨੇ ਤੁਹਾਨੂੰ ਇਹੋ ਜਿਹਾ ਜ਼ੋਰ ਦੇਣਾ ਕਿ ਤੁਸੀਂ ਸ਼ੇਰਾਂ ਨੂੰ ਵੀ ਦੋ ਫਾੜ ਕਰ ਦਿਓ ਤੇ ਚੀਤਿਆਂ ਦੇ ਮੂੰਹ ਚੋਂ ਤੁਸੀਂ ਆਪਣੀਆਂ ਭੇਡਾਂ ਬੱਕਰੀਆਂ ਨੂੰ ਬਚਾ ਸਕਦੇ ਆ। ਭਾਵ ਹਰੇਕ ਉਹ ਚੀਜ਼ ਜੋ ਵੈਰੀ ਨੇ ਤੁਹਾਡੇ ਤੋਂ ਖੋਹੀ ਆ, ਤੁਸੀਂ ਉਹਨੂੰ ਵਾਪਸ ਲੈ ਸਕਦੇ ਆ ਯੀਸੂ ਮਸੀਹ ਦੇ ਨਾਮ 'ਚ। ਪਰ ਕਦੋਂ? ਜਦੋਂ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਨੀਵਿਆਂ ਕਰਦੇ ਆ।